P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਪਹੁੰਚੇ ਹਾਂ ਪਿੰਡ ਪਵਾ ਵਿਖੇ, ਜਿੱਥੇ ਕਿ ਆਮ ਆਦਮੀ ਪਾਰਟੀ ਦਾ ਵੱਡਾ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹਰਦੀਪ ਸਿੰਘ ਮੁੰਡੀਆਂ ਦੇ ਸਹਿਯੋਗ ਨਾਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਉਸ ਦੇ ਪਲਕਚ ਵਿੱਚ ਅੱਜ ਪਹੁੰਚੇ ਨੇ ਪਿੰਡ ਪਵਾ ਚ ਖੰਡ ਮਿਲ ਦੇ ਚੇਅਰਮੈਨ ਜੋਰਾਵਰ ਸਿੰਘ ਮੁੰਡੀਆ। ਜਿਵੇਂ ਕਿ ਜੋਰਾਵਰ ਸਿੰਘ ਮੁੰਡੀਆ ਜੀ ਨੇ ਨਸ਼ਾ ਵੇਚਣ ਵਾਲਿਆਂ ਨੂੰ ਦਿੱਤੀ ਚੇਤਾਵਨੀ ਤੇ ਨਸ਼ਾ ਖਾਣ ਵਾਲਿਆਂ ਨਸ਼ਾ ਛੁਡਾਉਣ ਲਈ ਫਰੀ ਦਵਾਈ ਦਿਲਾਉਣ ਲਈ ਕਿਹਾ ਤੇ ਪਿੰਡ ਪਵਾ ਤੇ ਪਿੰਡ ਖਾਕਟ ਨੂੰ ਗਰਾਂਟਾਂ ਪਾਸ ਹੋਣ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਤੇ ਪਿੰਡ ਪਵਾ ਤੇ ਪਿੰਡ ਖਾਕਟ ਦੀਆਂ ਸੜਕਾਂ ਦਾ ਕੰਮ ਜਲਦੀ ਹੀ ਸ਼ੁਰੂ ਹੋਣ ਬਾਰੇ ਜਾਣਕਾਰੀ ਸਾਂਝੀ ਕੀਤੀ ਤੇ ਇਸ ਮੌਕੇ ਸਮੂਹ ਆਮ ਆਦਮੀ ਦੀ ਟੀਮ ਮੌਜੂਦ ਸੀ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਸਾਡੀਆਂ ਭੈਣਾਂ ਬੈਠੀਆਂ, ਮਾਤਾਵਾਂ, ਵੀਰ, ਬਜ਼ੁਰਗ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੇ ਸੀਐਮ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦੇ ਲਈ ਇੱਕ ਸੁਪਨਾ ਦੇਖਿਆ, ਉਹਦੇ ਵਾਸਤੇ ਉਹਨਾਂ ਨੇ ਸਕੂਲਾਂ ਦੇ ਵਿੱਚ ਖੇਡਾਂ ਸ਼ੁਰੂ ਕਰਵਾਈਆਂ, ਖੇਡਾਂ ਵਤਨ ਪੰਜਾਬ ਦੀਆਂ। ਪਿੰਡ ਪਿੰਡ ਬੇਨਤੀਆਂ ਲਾਈਆਂ ਗਈਆਂ ਵੀ ਪਿੰਡਾਂ 'ਚ ਟੂਰਨਾਮੈਂਟ ਕਰਾਓ, ਜਿਹੜੇ ਬੱਚੇ ਆਏ ਗੇਮਾਂ ਲੱਗ ਸਕਣ। ਫਿਰ ਪਿੰਡਾਂ ਦੇ ਵਿੱਚੋਂ ਸੀਐਮ ਸਾਹਿਬ ਆਵਾਜ਼ ਪਹੁੰਚੀ ਸੀਐਮ ਸਾਹਿਬ ਤੱਕ ਵੀ ਜਿਹੜੀਆਂ ਰਵਾਇਤੀ ਖੇਡਾਂ ਇਹ ਬੰਦ ਹੈ, ਇਹ ਵੀ ਖੁਲਵਾਈਆਂ ਜਾਣ। ਉਹ ਜਿਹੜੀਆਂ ਰਵਾਇਤੀ ਖੇਡਾਂ, ਬੈਲ ਗੱਡੀਆਂ ਦੀਆਂ ਦੌੜਾਂ, ਕਬੂਤਰਬਾਜ਼ੀ, ਕੁੱਤਿਆਂ ਦੀਆਂ ਦੌੜਾਂ, ਇਹ ਖੋਲ੍ਹੀਆਂ ਗਈਆਂ। ਕਹਿਣ ਦਾ ਭਾਵ ਆ ਵੀ ਸੀਐਮ ਸਾਹਿਬ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਾਰੇ ਯਤਨ ਕਰ ਰਹੇ, ਪਰ ਫਿਰ ਵੀ ਜਿਹੜਾ ਸਾਡੇ ਪੰਜਾਬ ਨੂੰ ਘੁਣ ਵਾਂਗ ਵਿੱਚੋਂ ਵਿੱਚ ਖਾਈ ਜਾਂਦਾ ਨਸ਼ਾ, ਉਹ ਨਸ਼ੇ ਲਈ ਕਹਿੰਦੇ ਨਸ਼ਾ ਇੰਨਾ ਵੱਧ ਗਿਆ ਸੀ, ਇਹਦੇ ਲਈ ਯੁੱਧ ਛੇੜਨਾ ਪਿਆ। ਜਿਹੜੀ ਚੀਜ਼ ਦਾ ਇੱਕ ਤੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇੱਕ ਛੋਟੇ ਜਿਹੇ ਸੁਨੇਹੇ ਤੇ ਸਾਰੇ ਪਿੰਡ ਦੇ ਸਾਡੇ ਵੀਰ, ਬਜ਼ੁਰਗ, ਭੈਣਾਂ ਇਕੱਠੀਆਂ ਹੋਈਆਂ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਾਕੀ ਮੈਂ ਸਰਪੰਚ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਕੋਈ ਪਿੰਡ ਦਾ ਕੰਮ ਹੈ, ਉਹਦਾ ਮਤਾ ਪਾ ਕੇ ਜ਼ਰੂਰ ਦੇਣ, ਕਿਉਂਕਿ ਸਰਕਾਰ ਵੱਲੋਂ ਹੁਣ ਪੈਸੇ ਕਾਫੀ ਆਏ ਹੋਏ ਆ। ਸਰਪੰਚ ਸਾਹਿਬ, ਮਤੇ ਸਾਡੇ ਕੋਲ ਪਹੁੰਚਾ ਦਿਓ, ਜਿਹੜਾ ਵੀ ਕੋਈ ਕੰਮ ਹੋਊਗਾ ਉਹ ਨਾਲ ਦੀ ਨਾਲ ਕਰਵਾ ਕੇ ਦੇਵਾਂਗੇ। ਇੱਕ ਪਿੰਡ ਨੂੰ ਮੰਤਰੀ ਸਾਹਿਬ ਨੇ ਮੰਤਰੀ ਸਾਹਿਬ ਨੂੰ ਪੰਜ ਕਰੋੜ ਰੁਪਏ ਉਹਨਾਂ ਦੇ ਖਾਤੇ ਵਿੱਚੋਂ ਮੈਂ ਅਨਾਉਂਸ ਕਰਨ ਜਾ ਰਿਹਾ। ਕੰਗਣਾ ਨੂੰ ਪੰਜ ਲੱਖ, ਖਾਕਟ ਨੂੰ ਅੱਠ ਲੱਖ, ਪਵੇ ਨੂੰ ਪੰਜ ਲੱਖ ਰੁਪਏ।
ਜਿਹੜਾ ਕੋਈ ਹੋਰ ਵੀ ਕੰਮ ਹੈਗਾ, ਉਹਦੇ ਮਤੇ ਪਾ ਕੇ ਦੇ ਦਿਓ। ਪੈਸੇ ਕਾਫੀ ਆਏ ਹੋਏ ਆ ਸਰਕਾਰ ਵੱਲੋਂ, ਪਿੰਡਾਂ 'ਚ ਵੰਡਣੇ ਆ। ਸਾਡੇ ਤੱਕ ਮਤਾ ਪਹੁੰਚੂਗਾ ਤੇ ਪਤਾ ਲੱਗੂਗਾ। ਮੈਂ ਸਾਰੇ ਸਰਪੰਚਾਂ ਨੂੰ ਇੱਕ ਬੇਨਤੀ ਕਰਦਾ ਵੀ ਮਤੇ ਪਾ ਕੇ ਦਿੱਤੇ ਜਾਣ, ਜਿਹੜੇ ਨਾਲ ਦੀ ਨਾਲ ਕੰਮ ਕਰਵਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਹਾਕਟ ਪਵਾ ਤੇ ਕੰਗਣਵਾਲ ਦੇ ਨਿਵਾਸੀ ਹਾਂ। ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ।
ਸਿਰਫ ਆਹ ਬਰਸਾਤ ਕਰਕੇ ਇਹਦੇ ਵਿੱਚ ਜਾਂਦੇ ਨਹੀਂ ਪਲਾਂਟ, ਜਿਹੜੇ ਲੋਕ ਪਲਾਂਟ ਹੁੰਦੇ ਆ, ਤੇ ਜਿੱਦਾਂ ਹੀ ਬਰਸਾਤ ਮੁੱਕਦੀ ਹੈ ਤਾਂ ਨਾਲ ਦੀ ਨਾਲ ਰੋਡ ਦਾ ਕੰਮ ਵੀ ਚਾਲੂ। ਮੈਂ ਦੱਸਣਾ ਚਾਹੁੰਦਾ, ਲਗਭਗ ਹਲਕਾ ਸਾਹਨੇਵਾਲ ਦੀਆਂ ਮੈਨੂੰ ਨਹੀਂ ਲੱਗਦਾ ਕਿ ਦੋ ਚਾਰ ਸੜਕਾਂ ਜੇ ਰਹਿ ਗਈਆਂ ਹੋਣ ਤੇ ਰਹਿ ਗਈਆਂ ਹੋਣਗੀਆਂ ਜਿਹਨਾਂ ਦਾ ਨਹੀਂ ਪਤਾ ਲੱਗਾ, ਨਹੀਂ ਤੇ ਸਾਰੀਆਂ ਰੋਡਾਂ ਪਈਆਂ ਹੋਈਆਂ ਆ। ਬਰਸਾਤ ਦੇ ਬਾਅਦ ਸਾਰੀਆਂ ਰੋਡਾਂ ਦਾ ਹੀ ਕੰਮ ਚਾਲੂ ਹੋ ਜਾਣਾ। ਪੂਰਾ ਹਲਕਾ ਸਾਹਨੇਵਾਲ, ਪੂਰਾ ਰੰਗਲਾ ਸਾਹਨੇਵਾਲ ਬਣਾਵਾਂਗੇ। ਮੈਂ ਤੁਹਾਡੇ ਨਾਲ ਉਮੀਦ ਵੀ ਕਰਦਾ। ਬਾਕੀ ਹੋਰ ਵੀ ਜਿਹੜਾ ਵੀ ਪਿੰਡ ਦਾ ਕੰਮ ਆ, ਮੈਂ ਪਹਿਲਾਂ ਵੀ ਕਿਹਾ, ਉਹਦੇ ਮਤੇ ਸਾਡੇ ਤੱਕ ਪਹੁੰਚਾਏ ਜਾਣ। ਪੰਜ ਕਰੋੜ ਰੁਪਇਆ ਮੰਤਰੀ ਸਾਹਿਬ ਨੇ ਆਪ ਜਿਹੜਾ ਇਹਨਾਂ ਨੂੰ ਮਿਲਿਆ ਉਹ ਦੇਣਾ, ਨੌ ਕਰੋੜ ਇੱਕ ਪਹਿਲਾਂ ਆਇਆ। ਇੱਕ ਮੈਂ ਹੋਰ ਵੀ ਦੱਸਣਾ ਚਾਹੁੰਦਾ, ਤੀਹ ਪਿੰਡਾਂ ਦੇ ਵਿੱਚ ਗਰਾਊਂਡ ਬਣਨ ਜਾ ਰਹੇ ਆ। ਨੌ ਕਰੋੜ ਰੁਪਇਆ ਉਹ ਪਿੰਡਾਂ ਨੂੰ, ਸਰਪੰਚਾਂ ਨੂੰ ਗ੍ਰਾਂਟਾਂ ਆ ਗਈਆਂ, ਕਿਸੇ ਚ ਪੈਂਤੀ ਲੱਖ, ਕਿਸੇ ਚ ਪੰਤਾਲੀ ਲੱਖ, ਤਰਵੰਜਾ ਲੱਖ ਤੱਕ ਪਿੰਡਾਂ ਦੇ ਵਿੱਚ ਗ੍ਰਾਂਟ ਆਈ ਹੈ, ਜਿਹੜੇ ਤੀਹ ਪਿੰਡਾਂ ਦੇ ਵਿੱਚ ਗਰਾਊਂਡ ਬਣਨ ਜਾ ਰਹੇ ਆ। ਸਟੇਡੀਅਮ ਬਣ ਕੇ ਪੂਰੇ ਵਧੀਆ, ਜਿਹੜੇ ਕਿ ਸਾਡੇ ਬੱਚੇ ਨਸ਼ਿਆਂ ਤੋਂ ਬਚ ਸਕਣ, ਕਿਉਂਕਿ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਇੱਕ ਨਸ਼ਾ ਜ਼ਰੂਰ ਲੱਗਦਾ। ਜੇ ਬੱਚੇ
ਤਿੰਨ ਤੇ ਸਹੁੰ ਚੁੱਕੀ ਅੱਜ ਪਿੰਡ ਵਾਸੀਆਂ ਨੂੰ ਗ੍ਰਾਂਟਾਂ ਵੀ ਅੱਜ ਤੁਸੀਂ ਅਨਾਉਂਸ ਕਰਕੇ ਚੱਲੇ ਹੋ ਪਿੰਡਾਂ ਦੇ ਡਿਵੈਲਪਮੈਂਟ।
ਮੈਂ ਪਹਿਲਾਂ ਤੇ ਪਿੰਡ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਇੱਕ ਛੋਟੇ ਜਿਹੇ ਸੁਨੇਹੇ ਦੇ ਉੱਤੇ ਪਿੰਡ ਵਾਲੇ ਇਕੱਠੇ ਹੋਏ। ਅਸੀਂ ਅੱਜ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਸਾਡੀ ਸੀਐਮ ਸਾਹਿਬ ਨੇ ਡਿਊਟੀ ਲਾਈ ਹੋਈ ਹੈ, ਮੰਤਰੀ ਸਾਹਿਬ ਵੱਲੋਂ ਡਿਊਟੀ ਲੱਗੀ ਹੈ ਕਿ ਅਸੀਂ ਪਿੰਡ ਪਿੰਡ ਜਾ ਕੇ ਜਿਹੜਾ ਨਸ਼ੇ ਦਾ ਪ੍ਰਚਾਰ ਕਰੀਏ, ਵੀ ਜਿਹੜਾ ਸਾਰੇ ਪਿੰਡ ਦਾ ਸਾਨੂੰ ਸਾਥ ਮਿਲੇ, ਜਿਹੜਾ ਕੋਈ ਨਸ਼ਾ ਵੇਚਦਾ ਉਹਦੇ ਲਈ ਅਸੀਂ ਕਾਰਵਾਈ ਕਰ ਸਕੀਏ, ਵੀ ਨਸ਼ਾ ਵੇਚਣਾ ਬੰਦ ਕਰਾ ਸਕੀਏ, ਤੇ ਜਿਹੜਾ ਕੋਈ ਨਸ਼ੇ ਤੇ ਲੱਗ ਚੁੱਕਾ ਉਹਦਾ ਸਾਨੂੰ ਪਤਾ ਲੱਗੂਗਾ ਤੇ ਉਹਦਾ ਇਲਾਜ ਕਰਵਾ ਸਕੀਏ। ਚੇਤਾਵਨੀ ਤੇ ਹੈ ਹੀ ਆ ਵੀ ਜਿਹੜਾ ਕੋਈ ਨਸ਼ਾ ਵੇਚਦਾ ਉਹਦੇ ਪੂਰੇ ਖਿਲਾਫ ਹੈ। ਪਿੰਡ ਵਾਸੀ ਵੀ ਲਗਭਗ ਸਾਰੇ ਖਿਲਾਫ ਹੀ ਹੈ। ਸਰਕਾਰ ਤੇ ਬਹੁਤ ਜ਼ਿਆਦਾ ਉਹਦੇ ਲਈ ਕਰ ਰਹੇ ਆ ਵੀ ਜਾਂ ਤਾਂ ਪੰਜਾਬ ਛੱਡ ਦੇਣ ਜਾਂ ਨਸ਼ਾ ਵੇਚਣਾ ਛੱਡ ਦੇਣ। ਅਸੀਂ ਜਿਹੜਾ ਆਪਣਾ ਪੰਜਾਬ ਔਰ ਰੰਗਲਾ ਪੰਜਾਬ ਬਣਾਉਣਾ, ਇਹਦੇ ਵਿੱਚ ਨਸ਼ਾ ਨਹੀਂ ਅਸੀਂ ਵੀ ਸੁਣਨਾ ਵੀ ਕੋਈ ਨਸ਼ਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਨੀ, ਸਰਪੰਚ ਪਿੰਡ ਖਾਗੜ ਤੋਂ ਜੀ। ਅੱਜ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਆ ਜੀ। ਉਹਨਾਂ ਨੇ ਕੰਗਣਵਾਲ ਨੂੰ ਪੰਜ ਲੱਖ ਰੁਪਇਆ ਤੇ ਪਵੇ ਨੂੰ ਵੀ ਪੰਜ ਲੱਖ ਰੁਪਇਆ ਤੇ ਸਾਡੇ ਖਾਗੜ ਨੂੰ ਸਪੈਸ਼ਲ ਤਿੰਨ ਲੱਖ ਰੁਪਇਆ ਵੱਧ ਦਿੱਤਾ ਜੀ, ਕਿਉਂਕਿ ਪੰਮਿਆਂ 'ਚ ਸੰਮਤੀ ਹੋ ਗਈ ਸੀਗੀ, ਸਾਡਾ ਇਲੈਕਸ਼ਨ ਹੋਇਆ ਸੀਗਾ। ਤੇ ਮੰਤਰੀ ਸਾਹਿਬ ਨਾਲ ਆਪਣਾ ਵੈਸੇ ਵੀ ਦਿਲੋਂ ਪਿਆਰ ਆ ਜੀ। ਤੇ ਉਹਨਾਂ ਨੇ ਦੱਸਤਾ ਵੀ ਸੜਕ ਆ ਜਿਹੜੀ ਸਾਡੀ ਪਵਾ ਖਾਗੜ ਦੀ, ਦੋਨੇ ਸੜਕਾਂ ਸਾਡੀਆਂ ਪਾਸ ਹੋ ਗਈਆਂ। ਬਰਸਾਤਾਂ ਤੋਂ ਬਾਅਦ ਸਾਡੀ ਸੜਕ ਬਣਨੀ ਸ਼ੁਰੂ ਹੋ ਜਾਣੀ ਹੈ ਜੀ।
ਜਿਸ ਤਰ੍ਹਾਂ ਹੁਣ ਸਰਕਾਰ ਨੇ ਮੁਹਿੰਮ ਤੋਰੀ ਹੈ ਜੀ ਨਸ਼ਿਆਂ ਵਿਰੁੱਧ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਪਿੰਡਾਂ 'ਚ?
ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਨੌਜਵਾਨਾਂ ਨੂੰ ਬੇਨਤੀ ਕਰਦੇ ਆ ਵੀ ਕਬੱਡੀ ਖੇਲੋ, ਖੋ ਖੋ ਖੇਲੋ ਮਿੱਤਰੋ, ਜ਼ਿੰਦਗੀ ਤੁਹਾਡੀ ਆਪਣੀ ਆ। ਮਾਂ-ਬਾਪ ਨੇ ਬੜਾ ਤੁਹਾਡੇ ਤੇ ਆਸ਼ੀਰਵਾਦ ਆ ਵੀ ਸਾਡੇ ਬੱਚੇ ਪੜ੍ਹਨ, ਅਫਸਰ ਬਣਨ। ਤੇ ਆਪਾਂ ਦੇਖਿਆ ਜਿਵੇਂ ਹੁਣ ਮੀਡੀਆ ਤੇ ਚੱਲਦਾ ਹੀ ਰਹਿੰਦਾ, ਕੋਈ ਬੇਟੀਆਂ ਜੱਜ ਬਣਦੀਆਂ ਨੇ ਤੇ ਖੁਸ਼ੀ ਹੁੰਦੀ ਆ ਸਾਰੇ ਨਗਰ ਨੂੰ, ਸਾਰੇ ਵਰਲਡ ਨੂੰ ਤੇ ਮਾਂ-ਬਾਪ ਦੇ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ।
ਜਿਸ ਤਰ੍ਹਾਂ ਤੁਸੀਂ ਛਿੰਝ ਮੇਲਾ ਵੀ ਕਰਾਉਂਦੇ ਹੋ ਜੀ?
ਹਾਂਜੀ ਹਾਂਜੀ, ਛਿੰਝ ਮੇਲਾ ਅਸੀਂ ਮੇਲੇ ਨੂੰ ਕਰਵਾਉਂਦੇ ਹੁੰਦੇ ਆ ਜੀ। ਹੁਣ ਉੱਥੇ ਨਾ ਸਾਡੀ ਜਿਹੜੀ ਸੀਗੀ ਕਮਰਸ਼ੀਅਲ ਜਗ੍ਹਾ ਵਿਕ ਚੁੱਕੀ ਆ ਜੀ ਸਾਡੀ ਸਾਰੀ, ਐਗਰੀਕਲਚਰ ਤੇ ਕਮਰਸ਼ੀਅਲ ਉੱਥੇ ਪਲਾਟ ਪਲੂਟ ਪਹਿਲੇ, ਸਾਡੇ ਕੋਲੇ ਜਗ੍ਹਾ ਹੈ ਨਹੀਂ। ਹੁਣ ਅਸੀਂ ਪਿੰਡ ਦੇ ਵਿਕਾਸ ਲਈ ਮੇਨ ਮੁੱਦਾ।
ਕੀ ਨਾਮ ਹੈ ਜੀ ਸਰਪੰਚ
ਬਲਰਾਜ ਸਿੰਘ ਜੀ। ਤੇ
ਸਾਹਿਬ? ਜੇ ਤੁਹਾਡੇ ਕੋਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਯਾਤਰਾ ਪਹੁੰਚੀ ਹੈ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ, ਸਰਕਾਰ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ?
ਬਹੁਤ ਵਧੀਆ ਜੀ। ਸਾਡੇ ਪਿੰਡ ਦੇ ਨਗਰ ਨੇ ਸਾਡਾ ਸਾਥ ਦਿੱਤਾ ਤੇ ਸਪੈਸ਼ਲ ਧੰਨਵਾਦ ਆ ਅ, ਮੰਤਰੀ ਹਰਦੀਪ ਸਿੰਘ ਮੁੰਨੀਆਂ ਜੀ ਦਾ, ਜਿਨ੍ਹਾਂ ਨੇ ਸਾਡੇ ਦੋਨਾਂ ਪਿੰਡਾਂ ਨੂੰ ਗ੍ਰਾਂਟ ਦਿੱਤੀ ਆ ਤੇ ਬਹੁਤ ਹੰਗਾਰਾ ਮਿਲ ਰਿਹਾ ਜੀ ਯੁੱਧ ਨਸ਼ਿਆਂ ਵਿਰੁੱਧ ਦਾ। ਸਪੈਸ਼ਲ ਧੰਨਵਾਦ ਆ ਅ, ਭਗਵੰਤ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਉਦਮ ਕੀਤਾ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਸਮੇਂ ਦੀ ਡਿਮਾਂਡ ਸੀਗੀ।
ਠੀਕ।